ਸੜਕਾਂ ਦੇ ਉੱਤੇ, ਤਾਂ ਉਹਨਾਂ ਦੀ ਟੀਮ ਦੇ ਵੱਲੋਂ ਅੱਜ ਇੱਕ ਵਧੀਆ ਉਪਰਾਲਾ ਕੀਤਾ ਗਿਆ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਐਸਐਸਐਫ ਦੀ ਟੀਮ ਦੇ ਵੱਲੋਂ ਰੋਟਰੀ ਕਲੱਬ ਦੇ ਸਹਿਯੋਗ ਦੇ ਨਾਲ ਅੱਜ ਜੋ ਅਵਾਰਾ ਪਸ਼ੂ ਸੜਕਾਂ ਤੇ ਫਿਰਦੇ ਸੀ ਤੇ ਭਾਰੀ ਵੱਡਾ ਹਾਦਸਾ ਵੀ ਹੋ ਜਾਂਦਾ ਸੀ, ਉਹਨਾਂ ਹਾਦਸਿਆਂ ਨੂੰ ਰੋਕਣ ਦੇ ਲਈ ਜਿਹੜਾ ਪਸ਼ੂਆਂ ਦੇ ਰਿਫਲੈਕਟਰ ਲਾਏ ਗਏ ਨੇ। ਤਸਵੀਰਾਂ ਦੇਖ ਸਕਦੇ ਹੋ ਤਾਂ ਪੰਜਾਬ ਪੁਲਿਸ ਦੀ ਐਸਐਸਐਫ ਟੀਮ ਦੇ ਵੱਲੋਂ ਜਿਹੜਾ ਅਵਾਰਾ ਪਸ਼ੂਆਂ ਦੇ ਰਿਫਲੈਕਟਰ ਲਾਏ ਜਾ ਰਹੇ ਨੇ, ਤਾਂ ਦੂਜੇ ਪਾਸੇ ਰੋਟਰੀ ਕਲੱਬ ਦੇ ਮੈਂਬਰ ਨੇ ਜਿਹੜੇ ਪ੍ਰਧਾਨ ਨੇ, ਉਹ ਵੀ ਨਜ਼ਰ ਆ ਰਹੇ ਨੇ ਤਸਵੀਰਾਂ ਦੇ ਵਿੱਚ। ਤਾਂ ਜਿਹੜੇ ਅਵਾਰਾ ਪਸ਼ੂ ਨੇ ਉਹਨਾਂ ਦੇ, ਤਾਂ ਤਸਵੀਰ ਦੇਖ ਸਕਦੇ ਹੋ, ਧਰਮਵੀਰ ਗਰਗ ਨੇ ਜਿਹੜੇ, ਤਾਂ ਉਹ ਵੀ ਰਿਫਲੈਕਟਰ ਲਾ ਰਹੇ ਨੇ, ਨਾਲ ਹੀ ਆੜ੍ਹਤੀਆ ਐਸੋਸੀਏਸ਼ਨ ਦੇ ਪ੍ਰਧਾਨ ਪ੍ਰਤੀਪ ਮਿੱਤਲ ਵੀ ਜਿਹੜੇ ਨਜ਼ਰ ਆ ਰਹੇ ਆ ਤਸਵੀਰਾਂ ਦੇ ਵਿੱਚ। ਤਾਂ ਦੇਖ ਸਕਦੇ ਹੋ ਰੋਟਰੀ ਕਲੱਬ ਤੇ ਐਸਐਸਐਫ ਦੀ ਟੀਮ ਦੇ ਵੱਲੋਂ ਵੱਡੇ ਹਾਦਸਿਆਂ ਨੂੰ ਰੋਕਣ ਦੇ ਲਈ ਤਾਂ ਜਿਹੜਾ ਰਿਫਲੈਕਟਰ ਲਾ ਰਹੇ ਨੇ ਅਵਾਰਾ ਪਸ਼ੂਆਂ ਦੇ। ਤੇ ਇਹ ਸਾਰੀ ਮੁਹਿੰਮ ਨੂੰ ਲੈ ਕੇ ਕੀ ਕਹਿਣਾ ਐਸਐਸਐਫ ਟੀਮ ਦਾ ਤੇ ਕੀ ਕਹਿਣਾ ਰੋਟਰੀ ਕਲੱਬ ਦੇ ਮੈਂਬਰਾਂ ਦਾ, ਤੁਸੀਂ ਵੀ ਸੁਣੋ।
ਸਿੰਘ, ਮੇਰਾ ਨਾਮ ਕਾਂਸਟੇਬਲ ਬਲਵਿੰਦਰ ਸਿੰਘ।
ਜਿਹੜਾ ਅਵਾਰਾ ਪਸ਼ੂਆਂ ਦੇ ਤੁਸੀਂ ਅੱਜ ਤਰੀਕੇ ਦੇਖਦੇ ਹੋ, ਜਿਹੜਾ ਅਵਾਰਾ ਪਸ਼ੂਆਂ ਦੇ ਤੁਸੀਂ ਅੱਜ
ਇਹ ਆਪਣੇ ਮਾਣਯੋਗ ਮੁੱਖ ਮੰਤਰੀ ਸਾਹਿਬ ਦੁਆਰਾ ਇਹ ਆਪਣੇ ਮਾਣਯੋਗ ਮੁੱਖ ਮੰਤਰੀ ਬਣਾਈ ਗਈ ਆ ਵੀ ਸੜਕ ਤੇ ਜਿਹੜੀਆਂ ਡੇਲੀ ਰੋਜ਼ਾਨਾ ਦੁਰਘਟਨਾਵਾਂ ਹੁੰਦੀਆਂ ਨੇ, ਮੌਤਾਂ ਹੁੰਦੀਆਂ ਨੇ, ਰੋਜ਼ਾਨਾ, ਉਹਨਾਂ ਨੂੰ ਕੰਟਰੋਲ ਕਰਨ ਵਾਸਤੇ ਤੇ ਉਹਨਾਂ ਨੂੰ ਹੈਂਡਲ ਕਰਨ ਵਾਸਤੇ, ਉਹਨਾਂ ਨੂੰ ਕੰਟਰੋਲ ਕਰਨ ਵਾਸਤੇ ਉਹਦੇ ਮੱਦੇਨਜ਼ਰ ਸਾਡੇ ਮਾਣਯੋਗ ਉਹਦੇ ਮੱਦੇਨਜ਼ਰ ਏਡੀਜੀਪੀ ਰਾਏ ਸਾਹਿਬ, ਸਾਡੇ ਮਾਣਯੋਗ ਏਡੀਜੀਪੀ ਰਾਏ ਸਾਹਿਬ, ਉਹਨਾਂ ਦੇ ਹੁਕਮਾਂ ਅਨੁਸਾਰ ਸੜਕ ਤੇ ਜਿੰਨੇ ਵੀ ਅਵਾਰਾ ਪਸ਼ੂ ਹੁੰਦੇ ਨੇ, ਇਹਨਾਂ ਅਵਾਰਾ ਪਸ਼ੂਆਂ ਕਰਕੇ ਅੱਜ ਕੱਲ੍ਹ ਅਸੀਂ ਨੋਟ ਕਰ ਰਹੇ ਹਾਂ ਵੀ ਰਾਤ ਨੂੰ ਇਹ ਰੋਡ ਤੇ ਬਹਿ ਜਾਂਦੇ ਨੇ, ਜਿਨ੍ਹਾਂ ਕਰਕੇ ਰਾਤ ਨੂੰ ਦੁਰਘਟਨਾਵਾਂ ਬਹੁਤ ਜ਼ਿਆਦਾ ਹੁੰਦੀਆਂ ਨੇ। ਉਹਨਾਂ ਨੂੰ ਠੱਲ੍ਹ ਪਾਉਣ ਲਈ ਅਸੀਂ ਇੱਥੋਂ ਆਪਣੇ ਭਵਾਨੀਗੜ੍ਹ ਦੀ ਰੋਟਰੀ ਕਲੱਬ, ਇਹਨਾਂ ਦੇ ਸਹਿਯੋਗ ਨਾਲ ਅਸੀਂ ਇੱਕ ਰਿਫਲੈਕਟਰ ਕਾਲਰ ਬਣਵਾਏ ਨੇਗੇ, ਤਾਂ ਜੋ ਇਹਨਾਂ ਦੇ ਅਸੀਂ ਕਾਲਰ ਬਣਵਾਏ ਨੇਗੇ, ਇਹਨਾਂ ਦੇ ਗਲਾਂ 'ਚ ਬੰਨ੍ਹ ਸਕੀਏ, ਤਾਂ ਕਿ ਜਿਹੜੀ ਰਾਤ ਨੂੰ ਜਦੋਂ ਬੰਨ੍ਹ ਸਕੀਏ, ਮਤਲਬ ਕਿ ਜਿਹੜੀ ਦਿਖਦੇ ਨਹੀਂ ਹੈਗੇ ਬੈਠੇ ਰੋਡ ਤੇ, ਤਾਂ ਜਿਹੜੇ ਰਿਫਲੈਕਟਰ ਦਿਖਦੇ ਨਹੀਂ ਹੈਗੇ, ਇਹ ਦੂਰੋਂ ਇਹਨਾਂ ਤੇ ਲਾਈਟ ਪਵੇ ਤੇ ਰਿਫਲੈਕਟ ਕਰਨ, ਦੂਰੋਂ ਤੇ ਮਤਲਬ ਆਉਣ ਵਾਲੇ ਵਹੀਕਲ ਨੂੰ ਪਤਾ ਲੱਗ, ਆਉਣ ਵਾਲੇ ਵਹੀਕਲ ਨੂੰ ਪਤਾ ਲੱਗ ਸਕੇ।
ਲਗਾਤਾਰ ਦੇਖ ਰਹੇ ਹਰ ਕੋਈ ਐਕਸੀਡੈਂਟ ਹੁੰਦਾ ਤਾਂ ਕੁਝ ਸਮੇਂ ਵਿੱਚ ਪਹੁੰਚ ਜਾਂਦੀ ਹੈ, ਤਾਂ ਇਹਨਾਂ ਲੱਗਦਾ ਸੀ ਵੀ ਇਹ ਬਹੁਤ ਜ਼ਰੂਰੀ ਸੀ, ਤਾਂ ਇਹਨਾਂ ਲੱਗਦਾ ਸੀ ਵੀ ਇਹ ਬਹੁਤ ਜ਼ਰੂਰੀ ਸੀ।
ਜਿੱਦਾਂ ਹੁਣ ਅਸੀਂ ਮਤਲਬ ਬਤੌਰ ਡਿਊਟੀ ਕਰ ਰਹੇ ਹਾਂ, ਜਿੱਦਾਂ ਹੁਣ ਅਸੀਂ ਸਾਨੂੰ ਮਤਲਬ ਇਹ ਲੱਗਦਾ ਵੀ ਇਹ ਸਭ ਤੋਂ ਮੇਨ ਅਹਿਮ ਕਦਮ ਸੀਗਾ ਜਿਹੜਾ ਪਹਿਲਾਂ ਚੁੱਕਿਆ ਜਾਣਾ ਚਾਹੀਦਾ ਸੀ। ਚਲੋ ਹੁਣ ਚੁੱਕਿਆ ਗਿਆ, ਬਹੁਤ ਵਧੀਆ ਹੈਗਾ। ਸਾਨੂੰ ਇਹ ਬਹੁਤ ਵਧੀਆ ਲੱਗਦਾ ਤੇ ਰਿਸਪੌਂਸ ਬਹੁਤ ਵਧੀਆ ਮਿਲਦਾ ਹੈਗਾ। ਜਦੋਂ ਮਤਲਬ ਪੇਸ਼ੈਂਟ ਨੂੰ ਅਸੀਂ ਐਡਮਿਟ ਕਰਾ ਦਿੰਦੇ ਹਾਂ, ਸਹੀ ਜਦੋਂ ਮਤਲਬ ਪੇਸ਼ੈਂਟ ਜਾਨ ਬਚ ਜਾਂਦੀ ਆ, ਸਾਡੇ ਮਨ ਨੂੰ ਬਹੁਤ ਤਸੱਲੀ ਮਿਲਦੀ ਹੈਗੀ, ਪਰਿਵਾਰ ਵੱਲੋਂ ਬਹੁਤ ਸਾਡੇ ਮਨ ਨੂੰ ਬਹੁਤ ਤਸੱਲੀ ਮਿਲਦੀ ਹੈਗੀ, ਪਰਿਵਾਰ ਵੱਲੋਂ ਬਹੁਤ ਦੁਆਵਾਂ ਮਿਲਦੀਆਂ ਨੇ।
ਜਾਨ ਬਚਾ ਸਕਦੇ।
ਉਮੀਦ ਤਾਂ ਹੈਗੀ ਆ, ਸਾਨੂੰ ਮਤਲਬ ਲੱਗਦਾ ਜਿਵੇਂ ਹੁਣ ਅਸੀਂ ਦੇਖਦੇ ਹਾਂ, ਨੋਟ ਕਰਦੇ ਹਾਂ, ਜਿਹੜੇ ਐਕਸੀਡੈਂਟ ਜਿਵੇਂ ਹੁਣ ਅਸੀਂ ਦੇਖਦੇ ਹਾਂ ਅਵਾਰਾ ਪਸ਼ੂਆਂ ਨਾਲ ਹੁੰਦੇ ਨੇ, ਵੀ ਸਾਨੂੰ ਲੱਗਦਾ ਵੀ ਕੋਸ਼ਿਸ਼ ਸਾਡੀ ਇਹ ਕਾਮਯਾਬ ਹੋਊਗੀ ਤੇ ਮਤਲਬ ਐਕਸੀਡੈਂਟ ਸਾਡੀ ਇਹ ਕਾਮਯਾਬ ਹੋਊਗੀ ਤੇ ਮਤਲਬ ਐਕਸੀਡੈਂਟ
ਅੱਜ ਅਸੀਂ ਇਹ ਜਿਹੜਾ ਅਵਾਰਾ ਪਸ਼ੂ ਨੇ, ਅਸੀਂ ਇਹ ਕਿਉਂਕਿ ਜਿਹੜਾ ਹੁੰਮਸ ਦਾ ਮੌਸਮ ਆ ਚੁੱਕਿਆ, ਹੁੰਮਸ ਹੈਗੀ ਹੈ ਇਸ ਵੇਲੇ ਬਹੁਤ ਜ਼ਿਆਦਾ ਹਿਊਮਿਡਿਟੀ ਵੈਦਰ ਦੇ ਵਿੱਚ, ਤਾਂ ਉਸ ਵੇਲੇ ਜਿਹੜੇ ਪਸ਼ੂ ਨੇ ਉਹ ਹਵਾ ਲੈਣ ਲਈ, ਕਿਉਂਕਿ ਜਿਹੜੇ ਚੱਲਦੇ ਵਾਹਨ ਨੇ ਉਹਨਾਂ ਤੋਂ ਉਹਨਾਂ ਨੂੰ ਹਵਾ ਮਿਲਦੀ ਆ, ਜਿਹੜੇ ਚੱਲਦੇ ਵਾਹਨ ਨੇ ਉਹਨਾਂ ਤੋਂ ਉਹਨਾਂ ਨੂੰ ਹਵਾ, ਸੋ ਉਹਦੇ ਨਾਲ ਬਹੁਤ ਸਾਰੇ ਅਸੀਂ ਦੇਖਿਆ ਪਿਛਲੇ ਸਮੇਂ ਦੇ ਵਿੱਚ ਹਾਦਸੇ ਹੁੰਦੇ ਨੇ। ਅਸੀਂ ਦੇਖਿਆ ਤੇ ਸਾਡੇ ਪ੍ਰਧਾਨ ਸੰਜੀਵ ਜੀ ਦੀ ਅਗਵਾਈ ਦੇ ਵਿੱਚ, ਸਾਡੇ ਪ੍ਰਧਾਨ ਸੰਜੀਵ ਜੀ ਦੀ ਅਗਵਾਈ ਦੇ ਵਿੱਚ ਅਸੀਂ ਇਹਨਾਂ ਨੂੰ ਰਿਫਲੈਕਟਰ ਲਾਈਏ। ਅਸੀਂ ਰਾਤ ਸਮੇਂ ਇਹਨਾਂ ਨੂੰ ਜਿਹੜੇ ਵਾਹਨ ਆਉਂਦੇ ਜਾਂਦੇ ਨੇ, ਕਾਰਾਂ, ਟਰੱਕ, ਜਿਹੜੇ ਵਾਹਨ ਆਉਂਦੇ ਜਾਂਦੇ ਨੇ, ਪਸ਼ੂਆਂ ਦਾ ਬੱਚਿਆਂ ਦਾ ਪਤਾ ਨਹੀਂ ਲੱਗਦਾ ਰੋਡ ਸਾਈਡ। ਉਹਨਾਂ ਨੂੰ ਇਹਨਾਂ ਪਸ਼ੂਆਂ ਦਾ ਅੱਜ ਅਸੀਂ ਇਹ ਕੈਂਪੇਨ ਸ਼ੁਰੂ ਕਰਿਆ ਬਹੁਤ ਵੱਡੇ ਪੱਧਰ ਤੇ। ਅੱਜ ਅਸੀਂ ਇਹ ਕੈਂਪੇਨ ਸ਼ੁਰੂ ਜਿਹਦੇ ਵਿੱਚ ਕਿ ਸੜਕ ਸੁਰੱਖਿਆ ਫੋਰਸ ਹੈਗੀ, ਜਿਹਦੇ ਵਿੱਚ ਕਿ ਸੜਕ, ਉਹਨਾਂ ਦਾ ਸਾਨੂੰ ਸਹਿਯੋਗ ਮਿਲਿਆ।
ਤੇ ਅੱਜ ਅਸੀਂ ਕਾਫੀ ਸਹਿਯੋਗ ਮਿਲਿਆ। ਪਸ਼ੂ ਨੇ ਜਿਹੜੇ ਉਹਨਾਂ ਦੇ ਅਵਾਰਾ ਪਸ਼ੂ, ਉਹਨਾਂ ਦੇ ਰਿਫਲੈਕਟਰ ਲਾਏ ਨੇ ਗਲੇ ਦੇ ਵਿੱਚ, ਜਿਹੜੇ ਰੇਡੀਅਮ ਕਾਲਰ ਨੇ ਜਿਹੜੇ ਅਸੀਂ ਨੇ ਉਹਨਾਂ ਨੂੰ ਪਹਿਨਾਏ, ਜਿਹੜੇ ਰੇਡੀਅਮ ਕਾਲਰ ਨੇ। ਇਹ ਜਿਹੜਾ ਕੈਂਪੇਨ ਹੈ ਲਗਾਤਾਰ ਜਾਰੀ ਰਹੂਗਾ ਤਾਂ ਕਿ ਕੈਂਪੇਨ ਹੈ ਲਗਾਤਾਰ ਜਿਹੜਾ ਮੇਨ ਰੋਡ ਆ ਉਹਦੇ ਉੱਤੇ ਕੋਈ ਹਾਦਸਾ ਹੋਣ ਤੋਂ ਬਚਾਇਆ, ਜਿਹੜਾ ਮੇਨ ਰੋਡ ਆ ਉਹਦੇ ਉੱਤੇ।
ਉਹ ਅੱਜ ਰੋਟਰੀ ਕਲੱਬ ਵੱਲੋਂ ਇੱਕ ਕੋਸ਼ਿਸ਼ ਕੀਤੀ ਗਈ ਹੈ। ਸਮੇਂ-ਸਮੇਂ ਤੇ ਰੋਟਰੀ ਕਲੱਬ ਹੈ ਜਿਹੜਾ ਸਮਾਜ ਨੂੰ ਜਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੈ, ਅਸੀਂ ਕੋਸ਼ਿਸ਼ ਕਰਦੇ ਹਾਂ ਇਲਾਕੇ ਦੇ ਸਹਿਯੋਗ ਨਾਲ ਦਿੱਤਾ ਜਾਵੇ। ਕੋਸ਼ਿਸ਼ ਕਰਦੇ ਹਾਂ ਤੇ ਅੱਜ ਜਿਹੜਾ ਸੀ ਮੇਨ ਤੇ ਅੱਜ ਜਿਹੜਾ ਫੋਰਸ ਦੇ ਸਹਿਯੋਗ ਨਾਲ ਅਸੀਂ ਜੋ ਗਊਆਂ ਨੇ, ਅਵਾਰਾ ਗਊਆਂ, ਉਹਨਾਂ ਦੇ ਅਸੀਂ ਅੱਜ ਰੇਡੀਅਮ ਕਾਲਰ ਪਾਏ ਨੇ, ਉਹਨਾਂ ਦੇ, ਕਿਉਂਕਿ ਜੋ ਸੜਕ ਤੇ ਬੈਠਦੇ ਨੇ ਤਾਂ ਬਿਲਕੁਲ ਜੋ ਸੜਕ ਤੇ ਪਤਾ ਨਹੀਂ ਲੱਗਦਾ ਦੂਰੋਂ ਬੰਨ੍ਹ ਨਾਲ, ਤੇ ਰੇਡੀਅਮ ਕਾਲਰ ਪਾਉਣ ਦੇ ਨਾਲ ਰਾਤ ਨੂੰ ਚਮਕਣਗੇ ਤੇ ਪਤਾ ਲੱਗੂਗਾ ਤੇ ਸਾਡੀ ਕੋਸ਼ਿਸ਼ ਹੈ ਵੀ ਇਹਦੇ ਨਾਲ ਬਹੁਤ ਫਾਇਦਾ ਹੋਊਗਾ। ਤੇ ਸਾਡੀ ਕੋਸ਼ਿਸ਼ ਹੈ ਵੀ ਇਹਦੇ ਨਾਲ ਬਹੁਤ ਫਾਇਦਾ ਹੋਊਗਾ।
ਦੇਖੀਏ ਤਾਂ ਲੱਗਦਾ ਇਹਦੇ ਨਾਲ ਬਹੁਤ ਜਾਨਾਂ
ਹਾਂ ਬਿਲਕੁਲ ਜੀ, ਦੇਖੋ ਜੀ, ਇਹ ਇਹਨਾਂ ਦੀ ਕੋਸ਼ਿਸ਼ ਹੈ ਔਰ ਇਹ ਬੜੀ ਵਧੀਆ ਡਿਊਟੀ ਨਿਭਾ ਰਹੇ ਨੇ ਅੱਜ। ਇਸੇ ਕਰਕੇ ਸਾਡਾ ਵੀ ਸਹਿਯੋਗ, ਇਹਨਾਂ ਦਾ ਸਹਿਯੋਗ ਸਾਡੇ ਨਾਲ ਰਹਿ ਕੇ ਅਸੀਂ ਅੱਜ ਜੋ ਕੈਂਪ ਲਾਇਆ ਸਾਡੇ ਨਾਲ ਰਹਿ ਕੇ ਅਸੀਂ ਅੱਜ। ਹਾਂ ਬਿਲਕੁਲ, ਦੇਖੋ ਅਨਾਜ ਮੰਡੀ ਭਵਾਨੀਗੜ੍ਹ ਵੱਲੋਂ ਵੀ ਅਸੀਂ ਬਿਲਕੁਲ ਦੇਖੋ ਅਨਾਜ ਮੰਡੀ ਸਹਿਯੋਗ ਦੇਵਾਂਗੇ ਅਸੀਂ ਕਲੱਬ ਨੂੰ ਤੇ ਜੋ ਵੀ ਹੋਏਗਾ ਅਸੀਂ ਕੋਸ਼ਿਸ਼ ਜਾਰੀ ਨੂੰ ਤੇ ਜੋ ਵੀ ਹੋਏਗਾ ਬਿਲਕੁਲ ਬਿਲਕੁਲ ਲਗਾਤਾਰ ਚੱਲੂਗੀ। Thank you. ਬਿਲਕੁਲ ਬਿਲਕੁਲ।